ਕੇ ਭਾਈਏ ਜਿਹੜੇ ਝਾੜੂ ਵਾਲੇ ਆ ਆਮ ਪਾਰਟੀ ਵਾਲੇ ਆ ਆਪਾਂ ਮੰਨਦੇ ਹੁੰਦੇ ਆ ਨਾ ਕਿ ਉਹ ਡਾਕਟਰ ਬੜਾ ਸਪੈਸ਼ਲਿਸਟ ਹੈ ਕਿਉਂ ਜੀ ਬੜੀ ਬਿਮਾਰੀ ਠੀਕ ਕਰਦਾ ਜਾਂ ਹੱਡੀਆਂ ਦਾ ਜਾਂ ਕਿਸੇ ਚੀਜ਼ ਦਾ ਵੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਨਾ ਹੈ ਇਹ ਸਪੈਸ਼ਲਿਸਟ ਹੈ ਗਿਆ ਚੰਗੀ ਭਲੀ ਚੱਲਦੀ ਚੀਜ਼ ਨੂੰ ਖਰਾਬ ਕਰਨ ਦੇ ਕੀ ਕਹਿ ਰਿਹਾ ਮੈਂ ਪੰਜਾਬ ਚੰਗਾ ਭਲਾ ਚੱਲ ਰਿਹਾ ਸੀ ਪਿਛਲੇ 50 ਸਾਲ ਤੋਂ ਕਣਕ ਔਰ ਝੋਨੇ ਦੀ ਪ੍ਰੋਕਿਊਰਮੈਂਟ ਆਟੋਮੋਡ ਤੇ ਹੁੰਦੀ ਸੀ ਆਪਣੇ ਆਪ ਹੋ ਜਾਂਦੀ ਸੀ ਇਹਨਾਂ ਨੇ ਉਹਨੂੰ ਵੀ ਰੋਕਦਾ ਕਦੇ ਗੈਂਗਸਟਰ ਦਾ ਰਾਜ ਨਹੀਂ ਹੋਇਆ ਇਹਨਾਂ ਨੇ ਉਹ ਸ਼ੁਰੂ ਕਰਾਤਾ ਆਪ ਵਪਾਰੀਆਂ ਤੋਂ ਜਾ ਕੇ ਪੁੱਛ ਲੋ ਪੈਨਡ ਵਾਲਿਆਂ ਤੋਂ ਜਾ ਕੇ ਪੁੱਛ ਲੋ ਸਭ ਨੇ ਹੱਥ ਖੜੇ ਕਰਦੇ ਕਿ ਭਾਈ ਇਹਨਾਂ ਹਰਗਾ ਮਾੜਾ ਆਦਮੀ ਕੋਈ ਹੋ ਨਹੀਂ ਸਕਦਾ ਹਰ ਚੀਜ਼ ਤੇ ਝੂਠ ਬੋਲ ਦਿਆ ਕੋਈ ਇੱਕ ਚੀਜ਼ ਬਾਜਵਾ ਸਾਹਿਬ ਨੇ ਜਿਵੇਂ ਦੱਸਿਆ ਮੈਂ ਉਹਦੀ ਤਾਕੀ ਦੀ ਕਰਦਾ ਹਰ ਚੀਜ਼ ਤੇ ਝੂਠ ਬੋਲ ਕੇ ਗੁੰਮਰਾ ਕਰਕੇ ਸਰਕਾਰ ਬਣਾਈ ਇੱਕ ਚੀਜ਼ ਤਾਂ ਪੂਰੀ ਕਰਦੇ ਹੋ ਦੂਸਰਾ ਬਰਨਾਲਾ ਦੀ ਇੱਥੇ ਕਿੰਨੇ ਦਿਨਾਂ ਦੇ ਇਹ ਮੇਰੇ ਖਿਆਲ 14 ਤੋਂ ਇਹ ਸੀਟ ਇਹਨਾਂ ਕੋਲ ਹੀ ਆ ਕਿਉਂ ਜੀ ਪਾਰਲੀਮੈਂਟ ਦੀ ਵੀ ਐਸੈਂਬਲੀ ਦੀ ਵੀ ਅਸੈਂਬਲੀ ਦੀ ਸਟਾਰਟ ਹੋਇਆ ਨਾ ਇੱਕ ਕੰਮ ਦਿਖਾ ਦਿਓ ਬਰਨਾਲਾ ਸ਼ਹਿਰ ਦਾ ਮੈਂ ਅੱਜ ਮੇਰਾ 30ਵਾਂ ਦਿਨਾ ਬਰਨਾਲੇ ਚ ਸਭ ਜਗ੍ਹਾ ਮੈਂ ਪੁੱਛਦਾ ਕਿ ਭਾਈ ਖਾਸ ਕੰਮ ਕੀ ਇਥੇ ਹੋਇਆ ਕਹਿੰਦੇ ਸਾਹਿਬ ਕੁਝ ਨਹੀਂ ਹੋਇਆ ਇਥੇ ਤੋ ਇਹ ਗੱਲਾਂ ਦਾ ਕੜਾ ਬਣਾਉਂਦੇ ਆ ਅਸੀਂ ਤੁਹਾਨੂੰ ਵੀ ਤੁਹਾਡੇ ਬਾਦਮ ਤੋਂ ਇਹ ਬੇਨਤੀ ਕਰਨਾ ਚਾਹੁੰਦੇ ਆ ਬਰਨਾਲਾ ਦੇ ਲੋਕਾਂ ਨੂੰ ਔਰ ਇਥੋਂ ਦੀ ਆਮ ਜਨਤਾ ਨੂੰ ਔਰ ਦੁਕਾਨਦਾਰੇ ਕਹਿ ਰਿਹਾ ਕਿ ਉਹਨਾਂ ਦੇ ਲਫਾਫੇ ਚੈੱਕ ਹੋ ਰਿਹਾ ਕਿ ਕੀ ਵੇਚ ਰਹੇ ਆ ਪੈਕੇਟ ਚੈੱਕ ਹੋ ਰਿਹਾ ਜੀਐਸਟੀ ਪੇ ਹੋਇਆ ਕਿ ਨਹੀਂ ਹੋਇਆ ਆ ਨਹੀਂ ਹੋਇਆ ਇਹਨਾਂ ਨੇ ਤਸ਼ੱਦਦ ਦਾ ਮਾਹੌਲ ਬਣਾਇਆ ਹੋਇਆ ਲੋਕਾਂ ਨੂੰ ਫੋਨ ਜਾ ਰਹੇ ਆ ਗੈਂਗਸਟਰਾਂ ਦੇ ਬਦਮਾਸ਼ ਲੋਕਾਂ ਦੇ ਤੁਸੀਂ ਜੇ ਉਧਰ ਵੋਟ ਪਾਈ ਤਾਂ ਆ ਕਰਦੇ ਆਗੇ ਮੈਂ ਇਹ ਕਹਿਣਾ ਚਾਹਣਾ ਦੇਖੋ ਡੈਮੋਕ੍ਰੇਸੀ ਚ ਇਹ ਧਮਕੀਆਂ ਬਹੁਤੀਆਂ ਨਹੀਂ ਚਲਦੀਆਂ ਹੁੰਦੀਆਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕਾਂਗਰਸ ਪਾਰਟੀ ਬਰਨਾਲਾ ਦੇ ਲੋਕਾਂ ਦੇ ਨਾਲ ਪਹਿਲਾਂ ਵੀ ਖੜੀ ਸੀ ਅੱਜ ਵੀ ਖੜੀ ਆ ਕਿਰਪਾ ਕਰਕੇ ਇਹਨਾਂ ਨੂੰ ਸਬਕ ਸਿਖਾਉਣ ਦਾ ਮੌਕਾ ਆ ਗਿਆ ਝੂਠਿਆਂ ਨੂੰ ਸਾਰੇ ਬਰਨਾਲਾ ਦੇ ਲੋਕਾਂ ਨੂੰ ਕਿ ਇਹਨਾਂ ਨੂੰ ਸਬਕ ਸਿਖਾਓ ਝੂਠਿਆਂ ਨੂੰ ਇਹਨਾਂ ਨੂੰ ਜਿਨ੍ਹਾਂ ਨੇ ਗੈਂਗਸਟਰ ਰਾਜ ਬਣਾਇਆ ਜਿਨ੍ਹਾਂ ਨੇ ਲੈਂਡ ਆਰਡਰ ਵਿਗਾੜਿਆ ਜਿਨ੍ਹਾਂ ਨੇ ਸਾਡੀ ਬੀਬੀਆਂ ਨੂੰ ਕਿਸੇ ਦੀ ਵਾਲੀਆਂ ਖੋਈਆਂ ਜਾ ਰਹੀਆਂ ਕਿਸੇ ਦੀ ਜ਼ੇਨ ਖੋਈ ਜਾ ਰਹੀ ਆ ਇਹਨਾਂ ਨੂੰ ਸਬਕ ਸਿਖਾਉਣ ਦਾ ਵਕਤ ਆ ਗਿਆ ਵੈਸੇ ਮੇਰਾ ਇੰਪ੍ਰੈਸ਼ਨ ਹੈ ਕਿ ਇਹਨਾਂ ਨੂੰ ਬਰਨਾਲਾ 'ਚ ਬਹੁਤ ਵੱਡੀ ਹਾਰ ਦਾ ਸਾਹਮਣਾ ਕਰਨਾ ਪੈਣਾ ਔਰ ਇਹਨਾਂ ਨੂੰ ਫੇਰ ਅਕਲ ਵੀ ਇਹਨਾਂ ਦੀ ਦਰੁਸਤ ਹੋ ਜਾਣੀ ਆ ਤਾਂ ਖਵਾਤ ਤੋਂ ਸਾਰੇ